ਆ ਗਈ ਬਈ। ਹੁਣ ਦੋ, ਤਿੰਨ, ਚਾਰ ਮੇਲੇ ਲਗਾਤਾਰ ਪਹਿਲੀਆਂ ਟੱਕਰ ਤੇ ਪਹਿਲੇ।
ਮੂਹਰੇ ਨਾ ਖੜੋ ਵੀਰਾ ਬਣ ਕੇ।
ਇੰਨੇ ਸਿਆਣੇ ਆ, ਪੜ੍ਹੇ ਲਿਖੇ ਆ।
ਖਲੀਫਾ।
ਲਾਲਾ ਜੀ ਦੇ ਉਸ ਸਥਾਨ ਤੇ ਲੈ ਕੇ ਜਾਣੇ ਆ। ਆ ਗਈ ਬਈ।
ਨਹੀਂ, ਨਹੀਂ। ਉਹੀ ਆ, ਹੈਂ? ਉਹੀ ਆ, ਜੁਗਨੂ ਹੀ।
ਅੜੀ ਪਿੱਛੇ ਹੋ ਜਾਓ ਬਈ, ਦੋਨੇ ਜਾਣੇ ਪਿੱਛੇ ਹੋ ਜਾਓ।
ਹੈਂ?
22 ਸੈਕਿੰਡ 10 ਪੁਆਇੰਟ ਆ ਬਾਈ ਜੀ। 22-10। ਇਹ ਬਾਈ ਜੀ ਘਰ ਦਾ ਜੱਟ ਭੱਜ ਗਿਆ। ਧਰੂ ਦੌਧਰ ਦਾ, ਯਾਦੀ ਵਜ਼ੀਰਾਬਾਦ ਦਾ, ਬਾਈ ਕੁਲਦੀਪ ਹੋਣਾਂ ਦਾ, ਮਾਨੇ ਪਿਆਰੇ ਦਾ, ਯੰਗ ਸਿੰਘ ਬਲਾਲੇ ਦਾ, ਕਮਲ ਹਮਾਯੂਪੁਰ ਕੈਨੇਡਾ ਦਾ, ਚਮਕੌਰ ਸਿੰਘ ਦੌਧਰ ਦਾ, ਸੀਤੇ ਮੀਰ ਸਿੰਘ ਦਾ, ਤੋਤੇ ਹੋਣਾਂ ਦਾ। ਇਹ ਧਰੂ ਦੌਧਰ ਦਾ, ਮਾਨੇ ਪਿਆਰੇ ਦਾ ਘਰ ਦਾ ਜੱਟ ਭੱਜ ਗਿਆ ਗੁਰਮੀਤ ਸਿੰਘ ਦੌਧਰ ਦਾ। ਸੋ ਦੇਖਦੇ ਆ ਬਾਈ ਜੀ ਹੁਣ ਮੁਕਾਬਲਾ ਕਿੱਥੇ ਜੁੜਦਾ। ਗੱਲ ਜੁਗਨੂ ਦੀ ਆ ਤੇ ਗੱਲ ਬਾਈ ਜੀ ਗੰਢੇ ਵਾਲੀਏ ਦੀ ਆ। ਸੋ ਮੁਕਾਬਲਾ ਇਹ ਚੌਥੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਭੱਜੀ ਆ, ਟੱਕਰ ਪੂਰੀ ਫਸਵੀਂ ਆ। ਆ ਗਏ ਵੀ, ਇਹ ਭੋਲਾ ਸਿੰਘ ਕੁੰਬੜਾ, ਕਾਂਤਾ ਚਿਨਾਰ ਸਾਹਿਬ, ਗੁਰਪ੍ਰੀਤ ਭਮਾਰਸੀ, ਸੁੰਦਰ ਖੇੜੀ, ਗੁੰਨਾ ਢਡਾਰੀ, ਭੋਲਾ ਸਿੰਘ ਕੁੰਬੜਾ। ਇਹ ਬਾਈ ਜੀ ਇਹਦਾ ਹੈਗਾ ਪੰਜਵਾਂ ਨੰਬਰ 10 ਆ, ਛੇਵਾਂ ਵੀ 10 ਵਾਲਾ ਧਰੂ ਦਾ ਹੀ ਆ। ਆ ਗਈ ਵੀ ਪੈਟਰੋਲ ਵਾਲੀ ਗੱਡੀ 'ਚ ਡੀਜ਼ਲ ਪੈ ਜਾਵੇ, ਇੰਜਣ ਹੋ ਜਾਂਦਾ। ਇਹ ਕੁਦਰਤ ਨੇ ਇਹੋ ਜਿਹਾ ਇੰਜਣ ਬਣਾਇਆ ਬੰਦੇ ਦਾ, ਜੇ ਬਹੁਤਾ ਖਰਾਬ ਕਰੀ ਜਾਵੇ ਨਾ।
ਆਉਣਗੇ ਇੱਥੇ, ਵੇਖੀਂ ਤੂੰ।
22 ਸੈਕਿੰਡ 09 ਪੁਆਇੰਟ ਆ ਬਾਈ ਜੀ ਸਮਾਂ। 22 ਸੈਕਿੰਡ 09 ਪੁਆਇੰਟ ਆ ਬਾਈ ਜੀ ਇਹਦਾ ਸਮਾਂ। ਇਹ ਪਰਲੇ ਪਾਸੇ ਬਾਈ ਜੀ ਲੁਧਿਆਣੇ ਦੀ ਬੁੱਕਲ ਦੇ ਵਿੱਚ ਲਾਲ ਸਿੰਘ ਢੰਡਾਰੀ ਦੇ ਪੁੱਤ ਗੁੰਨਾ ਢੰਡਾਰੀ, ਸ਼ੇਰੀ ਢੰਡਾਰੀ, ਬਲਕਾਰ ਲਾਲ ਤੋਂ ਸੁੰਦਰ ਖੇੜੀ, ਹਰਬੰਸ ਨੂਰਪੁਰਾ, ਜਿਹੜਾ ਪਰਲੇ ਪਾਸੇ ਭੱਜ ਗਿਆ। ਉਰਲੇ ਪਾਸੇ ਮਲੇਰਕੋਟਲੇ ਦੀ ਬੁੱਕਲ 'ਚ ਪੈਂਦਾ ਮਲੌਦ ਰੋੜੀਆ। ਇਹ ਮਲੌਦ ਰੋੜੀਆ, ਇਹ ਪਾਲ ਹੋਣਾਂ ਦਾ ਭੱਜ ਗਿਆ। ਇਹ ਰਾਜ ਹੋਣੀਂ ਧੌਲ ਮਾਜਰੇ ਵਾਲਿਆਂ ਦਾ, ਇਹ ਪਰਸੀ ਹੋਣੀਂ ਮਲੌਦ ਰੋੜੀਆ ਵਾਲਾ ਗੱਗੀ ਹੋਣਾਂ ਦਾ ਬਾਈ ਜੀ ਉਰਲੇ ਪਾਸੇ। ਇਹ ਮਲੌਦ ਰੋੜੀਆ ਵਾਲਾ ਭੱਜ ਗਿਆ। ਇੱਕ ਨੰਬਰ ਤੇ ਰਿਹਾ ਸੀ।
ਲੋੜ ਹੀ ਨਹੀਂ ਹਿਲਾਉਣ ਦੀ।
ਆ ਗਈ ਬਈ। ਹੁਣ ਦੋ, ਤਿੰਨ, ਚਾਰ ਮੇਲੇ ਲਗਾਤਾਰ ਪਹਿਲੀਆਂ ਟੱਕਰ 'ਚ ਪਹਿਲੇ ਦੂਜੇ ਨੰਬਰ ਤੇ ਬੜੀ ਟੱਕਰ ਆ ਤੇ ਅੱਜ ਵੀ ਉਹੀ ਟੱਕਰ ਬਣੀ ਹੋਈ।
ਵਿੱਕੀ ਬਾਈ ਸਾਈਡ ਤੇ ਹੋ ਜਾ ਬਾਈ, ਸਾਈਡ ਤੇ, ਸਾਈਡ ਤੇ ਹੋ ਜਾ ਫਟਾਫਟ।
21 ਸੈਕਿੰਡ 94 ਪੁਆਇੰਟ ਆ ਬਾਈ ਜੀ ਸਮਾਂ।
ਕਰਤਾ।
21:94। ਇਹ ਬਾਈ ਜੀ ਗੋਗੀ ਹਰਨਾਮਪੁਰਾ, ਇਹ ਗੁਰੀ ਜਸਪਾਲ ਬਾਂਗਰ, ਜਿਹੜਾ ਉਰਲੇ ਪਾਸੇ ਕਾਲਾ ਭੱਜਿਆ।
ਆਹ ਦੇਖਣਾ ਚਾਹੁੰਦਾ ਲੋਕ, ਆਹ ਦੇਖੋ।
ਜਿਹੜਾ ਉਹਨਾਂ ਨੇ ਪਹਿਲੇ ਸਮਾਂ ਲਾਇਆ ਹੋਇਆ।
ਉਹ ਜਾਂਦਾ। ਖਤਮ ਆ ਤੇਰਾ? ਆਰਾਮ ਨਾਲ ਖੜਾ ਰਹਿ।
ਕਾਂਟੇ ਦੀ ਟੱਕਰ ਦੇ ਗਏ ਆ। ਚੱਲ ਚੱਲੀਏ ਢੁੱਡੀਕੇ ਦੇ ਮੇਲੇ, ਮੁੰਡਾ ਤੇਰਾ ਮੈਂ ਚੱਕ ਲੂੰ, ਛੱਡ ਕੇ ਦੇਸ ਦੁਆਬਾ, ਅੰਬੀਆਂ ਨੂੰ ਤਰਸੇਗੀ। ਅੱਜ ਗੱਲਾਂ ਮਾਲਵੇ ਦੁਆਬੇ ਦੀਆਂ, ਨਗਰ ਢੁੱਡੀਕੇ ਚ ਪੂਰਾ ਪੇਚਾ ਫਸਿਆ ਹੋਇਆ ਵਾ ਤੇ ਦੇਖਦੇ ਆ ਹੁਣ ਮੁਕਾਬਲਾ ਕਿੱਥੇ ਜੁੜਦਾ ਵਾ।
ਮਗਰ ਹੋ ਜਾਓ।
ਅਗਲਾ ਕਹਿਣਗੇ ਯਾਰ ਢੁੱਡੀਕੇ ਇੰਨੇ ਸਿਆਣੇ ਆ, ਪੜ੍ਹੇ ਲਿਖੇ ਆ ਪਰਦੇਸਾਂ 'ਚ।
ਮੂਹਰੇ ਨਾ ਖੜੋ ਵੀਰਾ ਬਣ ਕੇ। ਆ ਲੈ ਪਰਲੇ ਪਾਸੇ ਦੀ ਲਾ ਦੇ, ਪਰਲੇ ਪਾਸੇ ਦੀ ਲੰਘਦਾ ਨਹੀਂ।
ਪਰਲੇ ਪਾਸੇ ਨੀ ਲੱਗਣਾ, ਇੱਧਰ ਲੱਗ। ਇਹਨੂੰ ਮਾੜਾ ਗਾਂਹ ਕਰ ਦੂਜੇ ਨੂੰ।
ਓ ਯਾਰ, ਤੁਸੀਂ ਤਾਂ ਮੇਰਾ ਵੀ ਕੰਮ ਖਰਾਬ ਕਰੀ ਜਾਂਦੇ ਹੋ ਯਾਰ।
21 ਸੈਕਿੰਡ ਸਮਾਂ ਲੱਗ ਗਿਆ।
ਕਰ ਵੀਰਾ ਬਣ ਕੇ ਯਾਰ, ਸਾਈਡ ਤੇ ਭਰਾ ਬਣ ਕੇ।
21:94। ਇਹ ਬਾਈ ਜੀ ਜਗਰੂਪ ਸਿੰਘ ਢੁੱਡੀਕੇ, ਇਹ ਬਾਈ ਜੀ ਢੁੱਡੀਕੇ ਜਗਰੂਪ ਸਿੰਘ ਹੋਣੀਂ, ਇਹ ਬਾਈ ਜੀ ਮਹਿਰਾ, ਇਹ ਬਾਈ ਜੀ ਜਿੱਥੇ
ਠੀਕ ਆ।
ਰੂਪਾ ਮਹਿਰਾ, ਇਹ ਬਾਈ ਜੀ ਪੰਮਾ ਰਾਮਗੜ੍ਹ। ਖੁਸ਼ੀਏ ਮੰਗਲੀ ਦੀ ਗੱਲ ਹੁੰਦੀ ਆ, ਖੁਸ਼ੀਆ ਮੰਗਲੀ ਜਿਹੜਾ ਪੀਲੇ ਮੱਥੇ ਵਾਲਾ ਭੱਜ ਗਿਆ, ਓਂਕਾਰ ਗੋਲੀਆਂ, ਯਾਦਵਿੰਦਰ ਸਰਪੰਚ ਬੁੱਢੇਵਾਲ ਤੇ ਨਾਲ ਹੀ ਬਾਈ ਜੀ ਜਿਹੜਾ ਪਰਲੇ ਪਾਸੇ ਭੱਜਿਆ।
ਬਾਪੂ ਜੀ ਹੋ ਜਾਓ ਪਰਲੇ ਪਾਸੇ, ਪਰਲੇ ਪਾਸੇ ਹੋ ਜਾਓ, ਮੈਂ
ਹੈਪੀ ਦਬਰਜੀ, ਹੈਪੀ ਭਨੌਰੀ, ਇਹ ਮਾਨਕ ਮਾਜਰੇ ਵਾਲੇ ਸੋਨੀ ਦਾ ਬੱਚਾ ਭੱਜ ਗਿਆ। ਇਹ ਬਾਈ ਜੀ ਦੇਖਦੇ ਹਾਂ ਹੁਣ ਮੋਟਰਸਾਈਕਲ ਢੁੱਡੀਕੇ ਵਾਲਾ, ਇੱਕ ਪਾਸੇ ਮਲੇਰਕੋਟਲੇ ਆ ਤੇ ਦੂਜੇ ਪਾਸੇ ਲੁਧਿਆਣੇ ਪਹੁੰਚ ਗਿਆ। ਨੇ ਅੱਖ ਲਾ ਲਈ ਆ।
ਦੇਖੋ ਨੱਚਦੇ ਫਿਰਦੇ ਹੁੰਦੇ।
ਹੌਲੀ ਹੌਲੀ ਸੱਤ ਸਮੁੰਦਰੋਂ ਪਾਰ ਦੀ ਲਾ ਲਈ ਆ। ਤੀਜੀ ਸਭ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਆ।
ਬਾਈ ਪਿੱਛੇ ਹੋ ਜਾ, ਪਿੱਛੇ, ਪਿੱਛੇ।
ਪਿੱਛੇ ਵੀਰੇ, ਪਿੱਛੇ।
ਪਿੱਛੇ ਹੋ ਜਾ ਬਾਈ, ਪਿੱਛੇ।
ਸਿਰਾ ਮੈਚ ਆ।
ਨਹੀਂ ਆਉਂਦਾ। ਰਾਜੂ ਵਾਲੇ ਨਾਲ।
ਸਰਪੰਚ ਤੇ ਬੱਚਾ। ਨਹੀਂ, ਰਾਜੂ ਵਾਲੇ ਨਾਲ। ਦੂਜਾ ਰਾਜੂ ਵਾਲਾ ਨਹੀਂ ਹੈਗਾ। ਰਾਜੂ ਖਲੀਫਾ ਤੇ ਯਾਰ।
ਖਲੀਫਾ।
21 ਸੈਕਿੰਡ 72 ਪੁਆਇੰਟ ਆ ਬਾਈ ਜੀ ਸਮਾਂ। 21:72। ਇਹ ਬਾਈ ਜੀ, ਇਹ ਭੱਜ ਗਿਆ ਧਰੂ ਠੋਕਰ, ਯਾਦੀ ਸਰਪੰਚ ਵਜ਼ੀਰਾਬਾਦ।
ਹਾਂ, ਠੀਕ ਆ।
ਇਹ ਬਾਈ ਜੀ ਯਾਦੀ ਵਜ਼ੀਰਾਬਾਦ, ਸੀਤਾ ਮੀਰ ਸ਼ਾਹ, ਕਮਲ ਹਮਾਯੂਪੁਰ, ਕਨੇਡਾ, ਇਹ ਮਾਮਾ ਪਿਆਰਾ, ਇਹ ਬਾਈ ਜੀ ਕਮਲ ਹਮਾਯੂਪੁਰ, ਧਰੂ ਠੋਕਰ ਦਾ ਯਾਦੀ ਵਜ਼ੀਰਾਬਾਦ ਦਾ ਭੱਜ ਗਿਆ।
ਤੇ ਪਰਲੇ ਪਾਸੇ ਹੁਣ ਕਰੋ ਕਮੈਂਟ ਜੱਗੀ ਭਾਨੀਆ ਜੱਸਾ, ਇਹ ਬਾਈ ਜੀ ਵਿਦੇਸ਼ਾ, ਇਹ ਸਾਰਾ ਮੈਨੂੰ ਪਤਾ।